ਧੂਰੀ ਦੇ ਸੂਝਵਾਨ ਵੋਟਰਾਂ ਨੂੰ ਇੱਕ ਅਹਿਮ ਸਵਾਲ। ਭਗਵੰਤ ਮਾਨ ਉੱਥੋਂ ਇਲੈਕਸ਼ਨ ਲੜ ਰਿਹਾ ਹੈ, ਉਹ ਸੀਐਮ ਕੈਂਡੀਡੇਟ ਹੈ, ਪਰ ਜੇ ਭਗਵੰਤ ਮਾਨ ਜਿੱਤ ਵੀ ਜਾਂਦਾ ਹੈ ਔਰ ਆਮ ਆਦਮੀ ਪਾਰਟੀ ਨਹੀਂ ਜਿੱਤਦੀ, ਜਿਸ ਦੇ ਕਿ ਆਸਾਰ ਪੂਰੇ ਪੂਰੇ ਨੇ ਤੇ ਸਰਕਾਰ ਸ਼ਾਇਦ ਨਾ ਬਣੇ ਉਹਨਾਂ ਦੀ, ਤੇ ਫੇਰ ਭਗਵੰਤ ਮਾਨ ਕੋਲੇ ਕੀ ਆਪਸ਼ਨ ਬਚਦੇ ਨੇ? ਨੰਬਰ 1, ਉਹ ਧੂਰੀ ਤੋਂ ਐਮਐਲਏ ਰਹੇਗਾ ਤੇ ਸੰਗਰੂਰ ਤੋਂ ਐਮਪੀ ਦੀ ਆਪਦੀ ਰਿਜ਼ਾਈਨ ਕਰੇਗਾ, ਜੋ ਕੇਜਰੀਵਾਲ ਨੂੰ ਮਨਜ਼ੂਰ ਨਹੀਂ ਹੋਵੇਗਾ, ਕਿਉਂਕਿ ਉਹ ਲੋਕ ਸਭਾ ਵਿੱਚ ਇੱਕੋ ਇੱਕ ਐਮਪੀ ਆ ਆਪ ਪਾਰਟੀ ਦਾ। ਜੇ ਉਹ ਧੂਰੀ ਤੋਂ ਰਿਜ਼ਾਈਨ ਕਰੇਗਾ, ਧੂਰੀ ਦੇ ਲੋਕਾਂ ਤੇ ਦੁਬਾਰੇ ਇਲੈਕਸ਼ਨ ਇੱਕ ਥੋਪੀ ਜਾਵੇਗੀ। ਇਲੈਕਸ਼ਨ ਚਾਹੇ ਸੰਗਰੂਰ ਵਿੱਚ ਹੋਵੇ ਐਮਪੀ ਦੀ ਤੇ ਚਾਹੇ ਧੂਰੀ ਵਿੱਚ ਹੋਵੇ ਵਿਧਾਨ ਸਭਾ ਦੀ, ਦੋਨੇ ਹਾਲਤਾਂ ਵਿੱਚ ਧੂਰੀ ਤੇ ਇੱਕ ਇਲੈਕਸ਼ਨ ਜਿਹੜੀ ਥੋਪਣੀ ਉਹ ਤੈਅ ਹੈ। ਨੁਕਸਾਨ ਧੂਰੀ ਦਾ ਹੀ ਹੋਏਗਾ, ਸਮਾਂ ਬਰਬਾਦ ਧੂਰੀ ਦੇ ਲੋਕਾਂ ਦਾ ਹੋਏਗਾ, ਪੈਸਾ ਧੂਰੀ ਦੇ ਲੋਕਾਂ ਦਾ ਬਰਬਾਦ ਹੋਏਗਾ। ਇਸ ਕਰਕੇ ਆਪਦੀ ਵੋਟ ਸੋਚ ਸਮਝ ਕੇ ਕਿਸੇ ਵੀ ਉਮੀਦਵਾਰ ਨੂੰ ਪਾਇਓ।